ਐਸਡੀਓ ਸਾਹਿਬ ਨੇ ਜੋ ਸਾਰਾ ਕੁਝ ਇਹਨਾਂ ਦੇ ਧਿਆਨ ਵਿੱਚ ਹੁੰਦਾ, ਪਰ ਕਿਤੇ ਨਾ ਕਿਤੇ ਆਹ ਗੱਲ ਨੂੰ ਗੋਲਮੋਲ ਕਰ ਜਾਂਦੇ ਆ ਜਦੋਂ ਇਹਨਾਂ ਤੇ ਗੱਲ ਆਉਂਦੀ ਆ। ਪਹਿਲਾਂ ਵੀ ਆਪਾਂ ਜੈਤੋ ਦੇ ਵਿੱਚ ਕਈ ਇਹੋ ਜਿਹੇ ਮਸਲੇ ਦੇਖਿਆ ਕਿ ਜੈਤੋ ਦੇ ਵਿੱਚ ਜੋ ਮੀਟਰ ਹੁੰਦੇ ਆ ਉਹਨਾਂ ਨੂੰ ਝ.ਟਕਾ ਲਾ ਕੇ ਲਾ ਦਿੱਤਾ ਜਾਂਦਾ, ਮੀਟਰ ਨੂੰ ਝ.ਟਕਾ ਲਾ ਦਿੰਦੇ ਆ, ਜਿਹਦੇ ਨਾਲ ਯੂਨਿਟਾਂ ਅੱਗੇ ਨਹੀਂ ਵੱਧਦੀਆਂ। ਪਰ ਪਰਿਵਾਰ ਤੋਂ ਬਿਜਲੀ ਦਫ਼ਤਰ ਦੇ ਮੁਲਾਜ਼ਮ ਹਰ ਮਹੀਨੇ ਉਹਨਾਂ ਤੋਂ ਲੈ ਲੈ ਜਾਂਦੇ ਆ। ਤੁਹਾਡਾ ਜਿੱਥੇ 10,000 ਆਣਾ ਸੀ, ਲੋ ਜੀ ਤੁਹਾਡਾ ਜ਼ੀਰੋ ਬਿੱਲ ਆ ਰਿਹਾ, ਪਰ ਸਾਨੂੰ ਤੁਸੀਂ ਸੇਵਾ ਪਾਣੀ ਸਾਡੀ ਕਰੋ। ਮੀਟਰ ਚੋਰੀ ਹੋਇਆ ਜੀ, ਬਿਜਲੀ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਘਰ ਦਾ ਮੀਟਰ ਚੋਰੀ ਕਰਕੇ ਲੈ ਗਏ ਆ।
ਹਾਂਜੀ।
ਤੁਹਾਡੇ ਧਿਆਨ 'ਚ ਆ ਗੱਲ, ਆ ਮਸਲੇ ਤੇ ਕੀ ਕਹਿਣਾ ਚਾਹੋਗੇ ਜੀ?
ਚੋਰੀ ਮੁਲਾਜ਼ਮ ਤਾਂ ਕਿਉਂ ਚੋਰੀ ਕਰ?
ਨਹੀਂ ਜੀ, ਕਰਕੇ ਲੈ ਕੇ ਗਏ ਆ ਜੀ। ਮੁਲਾਜ਼ਮ ਨੇ ਮੀਟਰ ਚੋਰੀ ਕੀਤਾ, ਬਿੱਲ ਆ ਰਿਹਾ ਸੀਗਾ, ਫਿਰ ਇੱਥੇ ਤੁਹਾਡੇ ਦਫ਼ਤਰ ਦੇ ਧੱਕੇ ਖਾਦੇ ਜੀ ਪਰਿਵਾਰ ਨੇ, ਫਿਰ ਇੱਥੇ ਮੀਟਰ ਅੱਜ ਲਾ ਕੇ ਗਏ ਆ ਜੀ। ਸਾਡੇ ਕੋਲ ਸਾਰੀ ਉਹ ਵੀਡੀਓਗ੍ਰਾਫੀ ਹੈਗੀ ਆ। ਪਰ ਜਦੋਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਗੋਲਮੋਲ ਜੀ ਗੱਲ ਕਰਤੀ ਕਿ ਮੁਲਾਜ਼ਮ ਕਿਵੇਂ ਚੋਰੀ ਕਰਦੇ ਆ। ਮੁਲਾਜ਼ਮ ਚੋਰੀ ਕਰਕੇ ਲੈ ਕੇ ਗਏ ਮੀਟਰ, ਮੀਟਰ ਦੇ ਉੱਤੇ ਬਕਾਇਦਾ ਨਾਮ ਲਿਖਿਆ ਤੇ ਸੀਰੀਅਲ ਨੰਬਰ ਲਿਖਿਆ। ਮੁਲਾਜ਼ਮ ਕਹਿੰਦੇ ਕਿ ਸਾਨੂੰ ਪਤਾ ਨਹੀਂ ਸੀ ਮੀਟਰ ਕਿਹਦਾ। ਕੀ ਹੁਣ ਮੀਟਰ ਵੀ ਅਣਪਛਾਤੇ ਹੋਣ ਲੱਗ ਗਏ? ਐਸਡੀਓ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਨਿਰਭਉਪ੍ਰੀਤ ਸਿੰਘ ਗੱਲ ਕਰ ਰਿਹਾ ਜੀ, Sach Da Suneha channel ਤੋਂ ਪੱਤਰਕਾਰ ਜੀ।
ਹਾਂਜੀ।
ਸਰ, ਜਿਹੜਾ ਆਹ ਇੱਥੇ ਮਸਲਾ ਹੋਇਆ ਜੀ ਗੁਰਦੁਆਰਾ ਗੰਗਸਰ ਸਾਹਿਬ ਦੀ ਬੈਕ ਸਾਈਡ ਜੋ ਘਰ ਦਾ ਮੀਟਰ ਚੋਰੀ ਕਰ ਲਿਆ ਗਿਆ ਸੀਗਾ ਜੀ ਤੇ ਮੁਲਾਜ਼ਮ ਹੀ ਕਰਕੇ ਗਏ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ? ਹਾਂਜੀ
ਹਾਂਜੀ ਵੀਰ। ਹੈਲੋ।
ਸਰ, ਮੇਰੀ ਗੱਲ ਸਮਝ ਆ ਰਹੀ ਹੈ ਤੁਹਾਨੂੰ ਜਾਂ ਨਹੀਂ ਆ ਰਹੀ ਜੀ?
ਦੱਸੋ ਦੱਸੋ।
ਜਿਹੜਾ ਗੁਰਦੁਆਰਾ ਗੰਗਸਰ ਸਾਹਿਬ ਦੀ ਬੈਕ ਸਾਈਡ ਮੀਟਰ ਚੋਰੀ ਹੋਇਆ ਜੀ, ਬਿਜਲੀ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਘਰ ਦਾ ਮੀਟਰ ਚੋਰੀ ਕਰਕੇ ਲੈ ਗਏ ਆ।
ਹਾਂਜੀ। ਹਾਂ।
ਤੁਹਾਡੇ ਧਿਆਨ 'ਚ ਆ ਗੱਲ, ਆ ਮਸਲੇ ਤੇ ਕੀ ਕਹਿਣਾ ਚਾਹੋਗੇ ਜੀ?
ਇਹਦਾ ਕਹਿੰਦਾ ਮੀਟਰ ਕਿਹਦਾ ਮੁਲਾਜ਼ਮ ਚੋਰੀ, ਮੁਲਾਜ਼ਮ ਤਾਂ ਕਿਉਂ ਚੋਰੀ ਕਰ?
ਨਹੀਂ ਜੀ, ਕਰਕੇ ਲੈ ਕੇ ਗਏ ਆ ਜੀ। ਮੁਲਾਜ਼ਮ ਨੇ ਮੀਟਰ ਚੋਰੀ ਕੀਤਾ, ਬਿੱਲ ਆ ਰਿਹਾ ਸੀਗਾ, ਫਿਰ ਇੱਥੇ ਤੁਹਾਡੇ ਦਫ਼ਤਰ ਦੇ ਧੱਕੇ ਖਾਦੇ ਜੀ ਪਰਿਵਾਰ ਨੇ, ਫਿਰ ਇੱਥੇ ਮੀਟਰ ਅੱਜ ਲਾ ਕੇ ਗਏ ਆ ਜੀ।
ਹਾਂ।
ਸਾਡੇ ਕੋਲ ਸਾਰੀ ਉਹ ਵੀਡੀਓਗ੍ਰਾਫੀ ਹੈਗੀ ਆ।
ਨਹੀਂ, ਹੁਣ ਲਾ ਗਏ ਮੀਟਰ।
ਮੀਟਰ ਲਾ ਗਏ, ਪਰ ਮੈਂ ਇਹ ਜਾਣਨਾ ਚਾਹੁੰਦਾ ਜੀ, ਆਹ ਇਹਦੇ ਬਾਰੇ ਮਸਲੇ ਬਾਰੇ ਕਹਿਣਾ ਕੀ ਚਾਹੋਗੇ ਤੁਸੀਂ ਜੋ ਆਹ ਮੀਟਰ ਚੋਰੀ ਕੀਤਾ ਗਿਆ ਪਹਿਲਾਂ?
ਯਾਰ ਮੈਂ ਆ ਕੇ ਦੇਖ ਲੈਣਾ ਇੱਥੇ ਵੀਰੇ।
ਚਲੋ ਆ ਜਾਓ ਜੀ। ਤੁਸੀਂ ਦੇਖ ਸਕਦੇ ਹੋ ਬਿਜਲੀ ਦਫ਼ਤਰ ਦੇ ਐਸਡੀਓ ਸਾਹਿਬ ਨਾਲ ਗੱਲਬਾਤ ਕੀਤੀ ਜਦੋਂ ਉਹਨਾਂ ਨੂੰ ਕਿਹਾ ਕਿ ਆਹ ਮੀਟਰ ਇੱਥੋਂ ਬਿਜਲੀ ਦਫ਼ਤਰ ਦੇ ਮੁਲਾਜ਼ਮ ਚੋਰੀ ਕਰਕੇ ਲੈ ਗਏ, ਤਾਂ ਜਦੋਂ ਪਰਿਵਾਰ ਨੇ ਆਵਾਜ਼ ਉਠਾਈ, ਤੁਹਾਡੇ ਦਫ਼ਤਰਾਂ ਵਿੱਚ ਖੱਜਲ ਖਵਾਰ ਹੋਏ, ਉਹਨਾਂ ਨੂੰ ਪਤਾ ਲੱਗਿਆ ਕਿ ਆਹ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਚੋਰੀ ਕੀਤਾ ਗਿਆ, ਤਾਂ ਅੱਜ ਆ ਇੱਥੇ ਮੀਟਰ ਲਾ ਕੇ ਗਏ ਆ। ਆਹ ਦੇਖ ਸਕਦੇ ਆਪਾਂ ਕਿੱਡੀ ਅੰਧੇਰ ਕਰਦੀ ਆ। ਜੇ ਕੋਈ ਗਰੀਬ ਹੋਵੇ ਜਾਂ ਕੋਈ ਪੜ੍ਹਿਆ ਲਿਖਿਆ ਨਾ ਹੋਵੇ, ਉਹਨਾਂ ਨਾਲ ਆ ਬਿਜਲੀ ਦਫ਼ਤਰ ਦੇ ਮੁਲਾਜ਼ਮ ਕੀ ਕਰਦੇ ਹੋਣਗੇ?
ਅੱਜ ਆ ਤੁਸੀਂ ਦੇਖਿਆ, ਜਦੋਂ ਪਰਿਵਾਰ ਨੂੰ ਪਤਾ ਲੱਗਿਆ, ਆਵਾਜ਼ ਉਠਾਈ, ਇਹਨਾਂ ਨੂੰ ਕਿਹਾ ਕਿ ਅਸੀਂ ਪ੍ਰੈਸ ਵਿੱਚ ਜਾਵਾਂਗੇ, ਤਾਂ 1 ਘੰਟੇ ਤੋਂ ਪਹਿਲਾਂ ਇੱਥੇ ਮੀਟਰ ਲਾ ਗਏ। ਪਰ ਜਦੋਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਗੋਲਮੋਲ ਜਿਹੀ ਗੱਲ ਕਰਤੀ ਕਿ ਮੁਲਾਜ਼ਮ ਕਿਵੇਂ ਚੋਰੀ ਕਰਦੇ ਆ। ਮੁਲਾਜ਼ਮ ਚੋਰੀ ਕਰਕੇ ਲੈ ਕੇ ਗਏ ਮੀਟਰ। ਮੀਟਰ ਦੇ ਉੱਤੇ ਬਕਾਇਦਾ ਨਾਮ ਲਿਖਿਆ ਤੇ ਸੀਰੀਅਲ ਨੰਬਰ ਲਿਖਿਆ। ਮੁਲਾਜ਼ਮ ਕਹਿੰਦੇ ਕਿ ਸਾਨੂੰ ਪਤਾ ਨਹੀਂ ਸੀ ਮੀਟਰ ਕਿਹਦਾ। ਕੀ ਹੁਣ ਮੀਟਰ ਵੀ ਅਣਪਛਾਤੇ ਹੋਣ ਲੱਗ ਗਏ ਕਿ ਮੀਟਰਾਂ ਦਾ ਪਤਾ ਨਹੀਂ ਲੱਗਦਾ ਕਿ ਕਿਹੜੇ ਘਰ ਦਾ ਮੀਟਰ ਆ? ਤੇ ਆਹ ਦੇਖ ਸਕਦੇ ਹੋ ਤੁਸੀਂ ਜੈਤੋ ਦੇ ਬਿਜਲੀ ਦਫ਼ਤਰ ਦੇ ਮੁਲਾਜ਼ਮਾਂ ਦੀਆਂ ਕਿੱਡੀਆਂ ਘਟੀਆ ਕਰਤੂਤਾਂ ਨੇ। ਐਸਡੀਓ ਸਾਹਿਬ ਨੇ ਜੋ ਸਾਰਾ ਕੁਝ ਇਹਨਾਂ ਦੇ ਧਿਆਨ ਵਿੱਚ ਹੁੰਦਾ, ਪਰ ਕਿਤੇ ਨਾ ਕਿਤੇ ਆਹ ਗੱਲ ਨੂੰ ਗੋਲਮੋਲ ਕਰ ਜਾਂਦੇ ਆ ਜਦੋਂ ਇਹਨਾਂ ਤੇ ਗੱਲ ਆਉਂਦੀ ਆ। ਪਹਿਲਾਂ ਵੀ ਆਪਾਂ ਜੈਤੋ ਦੇ ਵਿੱਚ ਕਈ ਇਹੋ ਜਿਹੇ ਮਸਲੇ ਦੇਖਿਆ ਕਿ ਜੈਤੋ ਦੇ ਵਿੱਚ ਜੋ ਮੀਟਰ ਹੁੰਦੇ ਆ ਉਹਨਾਂ ਨੂੰ ਝ.ਟਕਾ ਲਾ ਕੇ ਲਾ ਦਿੱਤਾ ਜਾਂਦਾ ਤੇ ਤਾਂ ਕਿ ਉਹਨਾਂ ਦਾ ਬਿੱਲ ਨਹੀਂ ਆਉਂਦਾ ਤੇ ਉਹਨਾਂ ਤੋਂ ਹਫ਼ਤਾ ਵਸੂਲ ਕੀਤਾ ਜਾਂਦਾ ਜਿਹੜੇ ਪਰਿਵਾਰ ਦਾ ਇਹ ਮੀਟਰ ਨੂੰ ਝ.ਟਕਾ ਲਾਇਆ ਜਾਂਦਾ। ਇਹ ਮੈਂ ਤੁਹਾਨੂੰ ਦੱਸਾਂ ਹੁੰਦਾ ਕੀ ਆ, ਮੀਟਰ ਨੂੰ ਝ.ਟਕਾ ਲਾ ਦਿੰਦੇ ਆ ਜਿਹਦੇ ਨਾਲ ਯੂਨਿਟਾਂ ਅੱਗੇ ਨਹੀਂ ਵੱਧਦੀਆਂ, ਪਰ ਪਰਿਵਾਰ ਤੋਂ ਬਿਜਲੀ ਦਫ਼ਤਰ ਦੇ ਮੁਲਾਜ਼ਮ ਹਰ ਮਹੀਨੇ ਉਹਨਾਂ ਤੋਂ ਲੈ ਜਾਂਦੇ ਆ। ਤੁਹਾਡਾ ਜਿੱਥੇ 10,000 ਆਣਾ ਸੀ, ਲੋ ਜੀ ਤੁਹਾਡਾ ਜ਼ੀਰੋ ਬਿੱਲ ਆ ਰਿਹਾ, ਪਰ ਸਾਨੂੰ ਤੁਸੀਂ ਸੇਵਾ ਪਾਣੀ ਸਾਡੀ ਕਰੋ। ਤੇ ਉਹ ਸਾਰਾ ਹਫਤਾ ਆ ਵੱਡੇ ਮੁਲਾਜ਼ਮਾਂ ਕੋਲ ਵੀ ਜਾਂਦਾ, ਤਾਂ ਤੱਕ ਜਾਂਦਾ, ਤਾਂ ਕਰਕੇ ਆ ਕੋਈ ਪੈਰਵਾਈ ਨਹੀਂ ਕਰਦੇ। ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਘਟਨਾਵਾਂ ਜੈਤੋ ਵਿੱਚ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ।
ਮੀਟਰ ਹੁਣ ਲੱਗਿਆ ਜੇ ਕੱਲ ਮੀਟਰ ਸਹੀ ਤੁਹਾਡੇ ਵੱਲੋਂ?
ਮੀਟਰ ਤਾਂ ਸਹੀ, ਮੀਟਰ ਨੂੰ ਕੁਛ ਨਹੀਂ ਹੋਇਆ ਵੀਰੇ।
ਇਹੀ ਪੁੱਛਣਾ ਮੈਂ।
ਹਾਂ, ਕੁਛ ਨਹੀਂ ਹੋਇਆ ਮੀਟਰ, ਬਸ।
ਮੀਟਰ ਸਹੀ ਹੈ ਨਾ? ਓਕੇ।
ਮੀਟਰ ਸਹੀ ਹੈ ਯਾਰ ਵੀਰੇ।
ਵਿਜੇ ਕੁਮਾਰ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਸਰ, ਨਿਰਭਉਪ੍ਰੀਤ ਸਿੰਘ ਗੱਲ ਕਰ ਰਿਹਾ ਜੀ, ਪੱਤਰਕਾਰ।
ਹਾਂਜੀ ਹਾਂਜੀ।
ਸਰ, ਮੈਂ ਵਰਸ਼ਨ ਲੈਣਾ ਸੀ ਜੀ, ਜਿਹੜਾ ਇੱਥੇ ਗੁਰਦੁਆਰਾ ਗੰਗਸਰ ਦੀ ਬੈਕ ਸਾਈਡ ਜਿਹੜਾ ਬਿਜਲੀ ਦਫ਼ਤਰ ਦੇ ਮੁਲਾਜ਼ਮ ਹੀ ਘਰ ਦਾ ਮੀਟਰ ਚੋਰੀ ਕਰਕੇ ਲੈ ਗਏ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਆ ਜਾਊਂਗਾ ਤੁਹਾਡਾ, ਮੈਂ ਦੇਖ ਕੇ ਜਾਊਂਗਾ ਵੀਰੇ, ਮੈਂ ਸ਼ਾਮ ਨੂੰ ਆਊਂਗਾ, ਮੈਂ ਇੱਥੇ ਮੀਟਿੰਗ 'ਚ ਬੈਠਾ, ਆਊਂਗਾ, ਮੈਂ ਜ਼ਰੂਰ ਆਊਂਗਾ ਤੇਰੇ ਕੋਲ।
ਨਹੀਂ, ਕਹਿਣਾ ਕੀ ਚਾਹੋਗੇ ਕਿ ਬਿਜਲੀ ਦਫ਼ਤਰ ਦੇ ਮੁਲਾਜ਼ਮ ਹੀ ਚੋਰੀ ਕਰ ਰਹੇ ਆ ਹੁਣ ਮੀਟਰ?
ਆ ਜਾਂਦਾ ਮੈਂ। ਨਹੀਂ, ਮੈਂ ਦੇਖ ਲੂੰਗਾ ਨਾ ਕੀ ਸਿਚੁਏਸ਼ਨ ਆ, ਕੋਈ ਗੱਲ ਨਹੀਂ, ਦੇਖ ਕੇ।
ਨਹੀਂ, ਹੁਣ ਤਾਂ ਲਾ ਹੀ ਗਏ ਨਾ, ਹੁਣ ਸਿਚੁਏਸ਼ਨ ਨਹੀਂ ਰਹਿ ਗਈ ਨਾ।
ਮੈਂ ਵੀਰੇ ਆਊਂਗਾ ਤੇਰੇ ਕੋਲ, ਕੋਈ ਗੱਲ ਨੀ।